ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਦੋਸਤੋ, ਬਾਬਾ ਨਾਨਕ ਜੀ ਨੇ ਸਾਨੂੰ ਅੱਜ ਤੋਂ ਲਗਭਗ ਪੰਜ ਸੌ ਸਾਲ ਪਹਿਲਾਂ ਹੀ ਆਪਣੀ ਬਾਣੀ ਦੀ ਰਚਨਾ ਕਰਕੇ ਦੱਸ ਦਿੱਤਾ ਸੀ ਕਿ ਮਨੁੱਖ ਚਾਹੇ ਪਦਾਰਥਾਂ ਦੇ ਢੇਰ ਢੇਰਾਂ ਦੇ ਢੇਰ ਇਕੱਠੇ ਕਰ ਲਵੇ, ਪਰ ਫਿਰ ਵੀ ਉਸ ਦੀ ਭੁੱਖ ਨਹੀਂ ਮਿਟਦੀ। ਇਹ ਮਨੁੱਖ ਜਿੰਨੀਆਂ ਮਰਜ਼ੀ ਚਤੁਰਾਈਆਂ ਕਰਕੇ ਧਨ ਦੌਲਤ ਇਕੱਠਾ ਕਰ ਲਵੇ, ਫਿਰ ਵੀ ਇੱਕ ਵੀ ਚਤੁਰਾਈ ਉਸਦੇ ਕੰਮ ਨਹੀਂ ਆਉਂਦੀ। ਦੋਸਤੋ, ਵੈਸੇ ਤਾਂ ਬਾਬਾ ਨਾਨਕ ਜੀ ਦਾ ਸ਼ਬਦ ਉਹਨਾਂ ਸਾਰੇ ਹੀ ਭ੍ਰਿਸ਼ਟ ਲੋਕਾਂ ਉੱਪਰ ਢੁਕਦਾ ਹੈ ਜਿਹੜੇ ਸਾਡੇ ਦੇਸ਼ ਨੂੰ ਲੁੱਟ-ਲੁੱਟ ਕੇ ਧਨ ਦੌਲਤ ਜਮ੍ਹਾਂ ਕਰ ਰਹੇ ਹਨ। ਪਰ ਅੱਜ ਆਪਾਂ ਪੁਲਿਸ ਦੇ ਦੋ ਬਹੁਤ ਵੱਡੇ ਅਫਸਰਾਂ ਦੀ ਗੱਲ ਕਰਾਂਗੇ, ਜਿਨ੍ਹਾਂ ਨੇ ਲੋਕਾਂ ਦਾ ਖੂਨ ਚੂਸ-ਚੂਸ ਕੇ ਬੇਸ਼ੁਮਾਰ ਧਨ ਇਕੱਠਾ ਕੀਤਾ ਅਤੇ ਧਨ ਇਕੱਠਾ ਕਰਨ ਤੋਂ ਬਾਅਦ ਇਹ ਧਨ ਉਹਨਾਂ ਦੇ ਕਿਸੇ ਕੰਮ ਵੀ ਨਹੀਂ ਆਇਆ। ਧਨ ਕੰਮ ਆਉਣ ਵਾਲੀ ਗੱਲ ਤਾਂ ਬਹੁਤ ਦੂਰ ਦੀ ਰਹੀ, ਸਭ ਤੋਂ ਵੱਡਾ ਜੋ ਮਨੁੱਖ ਦੀ ਮਨੁੱਖ ਦਾ ਧਨ ਉਸਦੀ ਇੱਜ਼ਤ ਹੁੰਦੀ ਹੈ, ਉਹ ਇੱਜ਼ਤ ਵੀ ਇਹਨਾਂ ਲੋਕਾਂ ਦੀ ਮਿੱਟੀ ਵਿੱਚ ਮਿਲ ਗਈ ਹੈ। ਪੰਜਾਬ ਪੁਲਿਸ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਬਾਰੇ ਆਪਾਂ ਸਾਰੇ ਲੋਕਾਂ ਨੇ ਜਾਣ ਹੀ ਲਿਆ ਹੈ ਕਿ ਉਸਦੇ ਘਰ ਵਿੱਚੋਂ ਕਰੋੜਾਂ ਰੁਪਈਆ ਅਤੇ ਕਈ ਕਿੱਲੋ ਸੋਨਾ, ਮਹਿੰਗੀਆਂ ਮਹਿੰਗੀਆਂ ਘੜੀਆਂ ਅਤੇ ਮਹਿੰਗੀ ਮਹਿੰਗੀ ਸ਼ਰਾਬ ਸੀ ਬੀ ਆਈ ਨੇ ਬਰਾਮਦ ਕੀਤੀ ਹੈ ਅਤੇ ਅੱਜ ਉਹ ਡੀਆਈਜੀ ਭੁੱਲਰ ਜੇਲ੍ਹ ਦੀ ਹਵਾ ਖਾ ਰਿਹਾ ਹੈ। ਆਪਣੀ ਡਿਊਟੀ ਦੇ ਦੌਰਾਨ ਮੂੰਹ ਵਿੱਚੋਂ ਕੱਢਿਆ ਹਰ ਇੱਕ ਸ਼ਬਦ ਜਿਹੜਾ ਇੱਕ ਕਾਨੂੰਨ ਬਣ ਜਾਂਦਾ ਸੀ, ਜਿਸ ਦੇ ਅੱਗੇ ਪਿੱਛੇ ਸਿਕਿਉਰਿਟੀ ਵਾਲੇ ਹਰ ਵਕਤ ਘੁੰਮਦੇ ਰਹਿੰਦੇ ਸਨ, ਜਿਹੜਾ ਚੰਗੇ ਤੋਂ ਚੰਗੇ ਪਕਵਾਨ ਖਾਂਦਾ ਸੀ ਅਤੇ ਮਖਮਲ ਦੇ ਗੱਦਿਆਂ ਉੱਪਰ ਸੌਂਦਾ ਸੀ, ਅੱਜ ਉਹੀ ਡੀਆਈਜੀ ਭੁੱਲਰ ਜੇਲ੍ਹ ਵਿੱਚ ਕਹਿੰਦੇ ਬੈਂਗਣਾਂ ਦੀ ਤਰੀ ਖਾ ਰਿਹਾ ਹੈ, ਪੀ ਰਿਹਾ ਹੈ।
ਕਿਸੇ ਆਦਮੀ ਦੀ ਦੋ ਲੱਖ ਤੋਂ ਉੱਪਰ ਮਹੀਨੇ ਦੀ ਤਨਖਾਹ ਹੋਵੇ ਅਤੇ ਉਸਨੂੰ ਹਰ ਇੱਕ ਸਰਕਾਰ ਵੱਲੋਂ ਸਹੂਲਤ ਹੋਵੇ, ਫਿਰ ਵੀ ਅਜੇ ਤੱਕ ਉਸਦੀ ਭੁੱਖ ਨਾ ਮਿਟੇ, ਫਿਰ ਵੀ ਉਸਦੀ ਨੀਅਤ ਨਾ ਭਰੇ, ਫਿਰ ਆਪਾਂ ਉਸ ਆਦਮੀ ਨੂੰ ਕੀ ਆਖਾਂਗੇ? ਆਹ ਕੁਝ ਦਿਨ ਪਹਿਲਾਂ YouTube ਉੱਪਰ ਇੱਕ ਹੋਰ ਸਾਬਕਾ ਪੁਲਿਸ ਵਾਲੇ ਦੀ ਵੀਡੀਓ ਘੁੰਮ ਰਹੀ ਹੈ, ਜੋ ਆਈ ਜੀ ਲੈਵਲ ਦਾ ਅਧਿਕਾਰੀ ਸੀ। ਆਈ ਜੀ ਲੈਵਲ ਦਾ ਅਧਿਕਾਰੀ ਹੋਣ ਦੇ ਨਾਂ 'ਤੇ ਅਜੇ ਤੱਕ ਉਸਦੀ ਭੁੱਖ ਨਹੀਂ ਮਿਟੀ ਸੀ। ਉਹ ਇਸ ਤੋਂ ਵੀ ਵੱਧ ਅਮੀਰ ਬਣਨਾ ਚਾਹੁੰਦਾ ਸੀ। ਅਮੀਰ ਬਣਾਉਣ ਵਾਲੀਆਂ ਕੰਪਨੀਆਂ ਦੇ ਝਾਂਸੇ ਵਿੱਚ ਆ ਕੇ ਉਸਨੇ ਅੱਠ ਕਰੋੜ ਰੁਪਈਆ ਉਹਨਾਂ ਕੰਪਨੀਆਂ ਵਿੱਚ ਲਾ ਦਿੱਤਾ ਅਤੇ ਜਦ ਉਸਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਮੇਰੇ ਨਾਲ ਠੱਗੀ ਵੱਜ ਗਈ ਹੈ, ਤਾਂ ਉਸਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਦ ਉਸਨੂੰ ਪੁੱਛਿਆ ਗਿਆ ਕਿ ਤੂੰ ਅੱਠ ਕਰੋੜ ਰੁਪਈਆ ਕਿੱਥੋਂ ਲਿਆ ਹੈ, ਤਾਂ ਉਸਨੇ ਕਿਹਾ ਕਿ ਮੈਂ ਆਪਣੇ ਰਿਸ਼ਤੇਦਾਰ ਦਾਰਾਂ ਅਤੇ ਮਿੱਤਰਾਂ ਤੋਂ ਪੈਸਾ ਇਕੱਠਾ ਕਰਕੇ ਇਸ ਕੰਪਨੀ ਵਿੱਚ ਲਾਇਆ ਸੀ ਤਾਂ ਕਿ ਮੈਂ ਪਹਿਲਾਂ ਨਾਲੋਂ ਵੱਧ ਅਮੀਰ ਹੋ ਜਾਵਾਂ। ਉਸਨੇ ਆਪਣੇ ਆਪ ਨੂੰ ਗੋਲੀ ਮਾਰਨ ਤੋਂ ਪਹਿਲਾਂ ਸੁਸਾਈਡ ਨੋਟ ਵੀ ਲਿਖਿਆ ਹੈ ਕਿ ਮੈਂ ਜਿਨ੍ਹਾਂ ਲੋਕਾਂ ਤੋਂ ਪੈਸੇ ਉਧਾਰ ਫੜੇ ਸਨ, ਹੁਣ ਮੈਂ ਉਹਨਾਂ ਨੂੰ ਆਪਣਾ ਕੀ ਮੂੰਹ ਦਿਖਾਵਾਂਗਾ। ਇਸ ਤਰ੍ਹਾਂ ਉਸਨੇ ਆਪਣੇ ਪਰਿਵਾਰ ਦੀ ਜ਼ਿੰਦਗੀ ਵੀ ਖਤਮ ਕਰਨ ਦੇ ਨਾਲ ਨਾਲ ਆਪਣੇ ਰਿਸ਼ਤੇਦਾਰਾਂ ਅਤੇ ਮਿੱਤਰਾਂ ਨੂੰ ਵੀ ਬਰਬਾਦ ਕਰ ਦਿੱਤਾ ਹੈ। ਦੋਸਤੋ, ਅੱਜ ਦੇ ਸਮੇਂ ਵਿੱਚ ਨੌਜਵਾਨ ਪੀੜ੍ਹੀ ਵੱਡੀਆਂ ਵੱਡੀਆਂ ਡਿਗਰੀਆਂ ਕਰਕੇ ਛੋਟੀਆਂ ਛੋਟੀਆਂ ਨੌਕਰੀਆਂ ਦੇ ਮਗਰ ਲੇਲਕੜੀਆਂ ਕੱਢਦੀ ਫਿਰਦੀ ਹੈ, ਪਰ ਅਜਿਹੇ ਬਹੁਤ ਸਾਰੇ ਲੋਕ ਇੰਨੇ ਵੱਡੇ ਉੱਚ ਅਹੁਦਿਆਂ ਉੱਪਰ ਹੋਣ ਕਰਕੇ ਵੀ ਇਹਨਾਂ ਦਾ ਢਿੱਡ ਨਹੀਂ ਭਰਦਾ। ਬਾਬਾ ਨਾਨਕ ਜੀ ਨੇ ਤਾਂ ਪੰਜ ਸੌ ਸਾਲ ਪਹਿਲਾਂ ਹੀ ਅਜਿਹੇ ਲੋਕਾਂ ਬਾਰੇ ਆਪਣੀ ਬਾਣੀ ਵਿੱਚ ਲਿਖ ਦਿੱਤਾ ਸੀ, ਪਰ ਇਹ ਲੋਕ ਜਦ ਉੱਚ ਅਹੁਦਿਆਂ ਉੱਪਰ ਪਹੁੰਚ ਜਾਂਦੇ ਹਨ ਤਾਂ ਇਹ ਆਪਣੇ ਅਹੁਦੇ ਦੇ ਨਸ਼ੇ ਵਿੱਚ ਆ ਕੇ ਇਹ ਲੋਕ ਗੁਰਬਾਣੀ ਨੂੰ ਭੁੱਲ ਜਾਂਦੇ ਹਨ, ਚੁਸਤ ਚਲਾਕੀਆਂ ਕਰਕੇ ਧਨ ਇਕੱਠਾ ਕਰਨ ਲੱਗ ਪੈਂਦੇ ਹਨ। ਪਰ ਸਾਡੇ ਬਾਬਾ ਨਾਨਕ ਜੀ ਵੀ ਇੱਕ ਬਹੁਤ ਵੱਡੀ ਹਸਤੀ ਸਨ, ਜਿਨ੍ਹਾਂ ਨੇ ਪਹਿਲਾਂ ਹੀ ਇਹ ਲਿਖ ਦਿੱਤਾ ਸੀ ਕਿ ਭੁੱਖਿਆਂ ਭੁੱਖ ਨਾ ਉਤਰੇ ਜੇ ਬੰਨਾ ਪੁਰੀਆਂ ਭਾਰ, ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਸੋ ਦੋਸਤੋ, ਸਿਰਫ ਇੱਕ ਗੱਲ ਸਮਝਣ ਵਾਲੀ ਹੈ ਕਿ ਮਨੁੱਖ ਨੂੰ ਜਿਉਣ ਜਿਉਂਦੇ ਰਹਿਣ ਵਾਸਤੇ ਦੋ ਡੰਗ ਦੀ ਰੋਟੀ, ਤਨ ਢੱਕਣ ਵਾਸਤੇ ਕੱਪੜਾ ਅਤੇ ਰਹਿਣ ਵਾਸਤੇ ਛੋਟਾ ਜਿਹਾ ਮਕਾਨ ਚਾਹੀਦਾ ਹੈ, ਜੋ ਕਿ ਥੋੜ੍ਹੀ ਜਿਹੀ ਮਿਹਨਤ ਕਰਕੇ ਵੀ ਪ੍ਰਾਪਤ ਕੀਤਾ ਜਾ ਸਕਦਾ ਹੈ। ਇਹ ਬਾਕੀ ਜੋ ਸਾਰੇ ਅਡੰਬਰ ਹਨ, ਜਿਨ੍ਹਾਂ ਦੀ ਖਾਤਰ ਅਸੀਂ ਇੱਕ ਦੂਜੇ ਨਾਲ ਠੱਗੀਆਂ ਕਰਕੇ ਧਨ ਇਕੱਠਾ ਕਰਦੇ ਹਾਂ, ਜਿਹੜੇ ਲੋਕਾਂ ਨੇ ਗਲਤ ਤਰੀਕਿਆਂ ਨਾਲ ਧਨ ਇਕੱਠਾ ਕੀਤਾ ਅਤੇ ਉਹ ਪਕੜੇ ਗਏ ਅਤੇ ਅੱਜ ਉਹ ਜੇਲ੍ਹ ਦੀ ਹਵਾ ਖਾ ਰਹੇ ਹਨ, ਜਾਂ ਜਿਹੜੇ ਲੋਕ ਅਮੀਰ ਬਣਨ ਦੇ ਚੱਕਰ ਵਿੱਚ ਪੁੱਠੇ ਸਿੱਧੇ ਕੰਮ ਕਰਦੇ ਹਨ ਅਤੇ ਬਾਅਦ ਵਿੱਚ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕਰਦੇ ਹਨ, ਉਹਨਾਂ ਦੀਆਂ ਗਲਤੀਆਂ ਤੋਂ ਸਾਨੂੰ ਸਬਕ ਸਿੱਖਣਾ ਚਾਹੀਦਾ ਹੈ। ਉਮੀਦ ਹੈ ਕਿ ਆਪ ਜੀ ਨੂੰ ਮੇਰੇ ਵਿਚਾਰ ਚੰਗੇ ਲੱਗੇ ਹੋਣਗੇ। ਜੇਕਰ ਆਪ ਜੀ ਨੂੰ ਮੇਰੇ ਵਿਚਾਰ ਚੰਗੇ ਲੱਗਣ ਤਾਂ ਮੇਰੇ ਚੈਨਲ ਨੂੰ subscribe ਕਰ ਦਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।